ਲਓ ਵੀ ਮਿੱਤਰੋ, ਰਿਟਜ਼ ਕਾਰ ਲੈ ਕੇ ਆਂਦੇ ਆਪਾਂ ਤੁਹਾਡੇ ਵਾਸਤੇ। ਚਾਚਾ, ਪਹਿਲਾਂ ਨੰਬਰ ਤੇ ਝਾਤ ਮਾਰਿਆ ਕਰ। ਨੰਬਰ ਚੈੱਕ ਕਰ ਲਓ ਬਈ, ਠੀਕ ਆ, 8899 ਪੇਡ ਨੰਬਰ ਆ। ਬਾਈ ਜੀ, ਮਾਡਲ ਕਿੰਨਾ ਹੈ?
ਇਹ 2011 VDI diesel.
Rate ਘੈਂਟ ਜਿਹਾ ਦੇਣਾ ਆਪਾਂ, ਠੀਕ ਆ।
ਰੇਟ ਪੂਰਾ ਜਮਾ ਓਕੇ ਦੇਵਾਂਗੇ ਮੈਂ ਕਿਹਾ।
ਬਾ ਪੂਰੇ ਖੁਸ਼ ਕਰ ਦੀ ਗਾਹਕ ਆਪਣੇ।
ਟਾਇਰ ਜਮਾ ਨਵੇਂ ਆ ਬਾਈ, ਨਾਲ ਬਿੱਲ ਵੀ ਆ ਟਾਇਰਾਂ ਦਾ ਪਿਆ।
ਲੈ ਬਈ, ਜਮਾ ਬ੍ਰਾਂਡ ਨਿਊ ਟਾਇਰ ਆ, ਠੀਕ ਆ, ਟਾਇਰਾਂ ਦੇ ਵਿੱਚ ਵੀਲ ਕੱਪ ਤੇ ਇਹ ਵੀਡੀਓ ਵੀਰੇ।
ਹਾਂ, ਤੇ VDI ਸਾਲ ਦਾ ਇੰਸ਼ੋਰੈਂਸ ਪਿਆ ਜੇ ਪੂਰੇ ਦਾ, ਤੇ ਬੈਟਰੀ ਦਾ ਬਿੱਲ ਵੀ ਨਾਲ ਹੈ ਇਹਦਾ, ਜਮੇ ਨਵੀਂ ਬੈਟਰੀ।
ਠੀਕ ਹੈ ਜੀ, ਲਓ। ਠੀਕ, ਨਵੀਂ ਬੈਟਰੀ। ਲਓ ਬਈ, ਟਾਇਰਾਂ ਦੇ ਬਿੱਲ ਮਿਲ ਜੂ, ਬੈਟਰੀ ਦਾ ਬਿੱਲ ਮਿਲ ਜੂ, ਠੀਕ ਆ।
ਹਾਂ, ਸਾਲ ਦਾ ਪੂਰੇ ਦਾ ਪਿਆ ਜੀ।
ਬੀਮਾ ਪਿਆ ਇਹਦਾ? ਲੈ ਵੀ ਪੂਰਾ ਸਾਲ ਦਾ ਬੀਮਾ ਪਿਆ, ਠੀਕ ਆ।
ਹਾਂ,
ਤੇ ਰੇਟ ਹੁਣ ਘੈਂਟ ਜਿਹਾ ਦੇ ਦੇ ਕਰਾਂ, ਬਾ ਖੁਸ਼ ਹੋ ਜਾਣ।
ਬਸ ਰੇਟ ਇਹਦਾ ਆਪਾਂ ਜੈਨੂਅਨ ਰੱਖਿਆ ਬਈ, 1,65,000 ਦੀ ਦੇ ਦਿਆਂਗੇ।
1,65,000 ਦੀ ਜੈਸ ਨੋ ਤੁਹਾਨੂੰ ਕਾਰ ਮਿਲ ਜਾਣੀ ਆ।
ਹਾਂ, VDI।
ਰਿਟਜ਼ 2011 model VDI, ਠੀਕ ਆ ਬਈ, ਪੰਜਾਬ ਨੰਬਰ ਦੀ, ਕਿਤੋਂ ਨਹੀਂ ਮਿਲਣੀ ਤੁਹਾਨੂੰ ਇਹ ਰੇਟ ਦੇ ਵਿੱਚ।
ਕੋਈ LDI ਤੋਂ VDI ਨਹੀਂ, ਓਰੀਜਨਲ VDI ਹੈ ਨਾਲੇ।
ਓਰੀਜਨਲ VDI ਆ।
ਹਾਂ,
ਬਾਕੀ ਬਈ ਨੰਬਰ ਸਕਰੀਨ ਤੇ ਪਾਇਆ ਹੋਇਆ, ਠੀਕ ਆ। ਬਈ ਆਉਣਾ ਕਿੱਥੇ ਵੀਰੇ ਨੇ?
ਠੱਠੀਭਾਈ ਪਿੰਡ ਆ, ਜ਼ਿਲ੍ਹਾ ਮੋਗਾ, ਨੇੜੇ ਬਾਘਾ ਪੁਰਾਣਾ, ਨੇੜੇ ਭਗਤਾ ਭਾਈ, ਬਰਗਾੜੀ ਨੇੜੇ ਪੈ ਜਾਂਦਾ, ਸਾਰੇ ਸ਼ਹਿਰ ਨੇੜੇ ਲੱਗਦੇ ਆਪਾਂ ਨੂੰ।
ਠੀਕ ਹੈ ਜੀ। ਲਓ ਬਈ, ਬਾਕੀ ਬਈ ਠੀਕ ਹੈ, ਇੱਕ ਵਾਰ ਤੁਸੀਂ ਫੋਨ ਕਰ ਲਿਓ ਵੀਰ ਨੂੰ, ਨੰਬਰ ਆਪਾਂ ਸਕਰੀਨ ਤੇ ਪਾ ਤੇ ਸੰਪਰਕ ਕਰ ਲਿਓ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।